ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਚੰਨ ਉੱਤੇ ਜਾਣ ਦਾ ਸੁਪਨਾ ਪੂਰਾ ਹੋਣਾ ਸ਼ੁਰੂ ਹੋ ਗਿਆ ਹੈ, ਪਰ ਚੰਨ ਤੇ ਜਾਣ ਕਾਰਨ ਇਹ ਗੰਦਾ ਵੀ ਹੋ ਰਿਹਾ ਹੈ। ਇਸ ਕਾਰਨ ਕਰਕੇ ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਇੱਕ ਚੈਲੰਜ ਪੇਸ਼ ਕੀਤਾ ਹੈ, ਚੰਨ ਨੂੰ ਸਾਫ਼ ਕਰਨ ਦਾ ਚੈਲੰਜ। ਜੋ ਕੋਈ ਨਾਸਾ ਦੀ ਸਫਾਈ ਲਈ ਕੋਈ ਚੰਗਾ ਸੁਝਾਅ ਪੇਸ਼ ਕਰੇਗਾ, ਉਸ ਨੂੰ ਪੱਚੀ ਕਰੋੜ ਰੁਪਏ ਮਿਲਣਗੇ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਚੰਦਰਮਾ ਨਾਲ ਕਿਹੜੀਆਂ ਚੀਜ਼ਾਂ ਨੂੰ ਸਾਫ਼ ਕਰਨ ਦੀ ਲੋੜ ਹੈ। ਡੇਲੀ ਸਟਾਰ ਨਿਊਜ਼ ਵੈਬਸਾਈਟ ਦੀ ਰਿਪੋਰਟ ਦੇ ਅਨੁਸਾਰ ਅਮਰੀਕਾ ਦੀ ਪੁਲਾੜ ਏਜੰਸੀ ਨਾਸਾ ਨੇ ਇੱਕ ਚੈਲੰਜ ਸ਼ੁਰੂ ਕੀਤਾ ਹੈ। ਇਸ ਦਾ ਨਾਮ ਲੂਨਾ ਰਿਸਾਈਕਲ ਚੈਲੰਜ ਹੈ। ਇਸ ਚੈਲੰਜ ਦੇ ਤਹਿਤ ਨਾਸਾ ਉਹਨਾਂ ਲੋਕਾਂ ਦੀ ਭਾਲ ਕਰ ਰਿਹਾ ਹੈ ਜੋ ਚੰਦਰਮਾ ਨੂੰ ਸਾਫ਼ ਕਰ ਸਕਣ। ਬਦਲੇ ਵਿੱਚ ਨਾਸਾ ਉਹਨਾਂ ਨੂੰ ਪੱਚੀ ਕਰੋੜ ਰੁਪਏ ਵੀ ਦੇਵੇਗਾ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਿਸ ਚੀਜ਼ ਨੂੰ ਲੋਕਾਂ ਨੂੰ ਚੰਦਰਮਾ ਤੋਂ ਸਾਫ਼ ਕਰਨਾ ਹੈ, ਉਹ ਹੈ ਮਨੁੱਖੀ ਮਲ ਮੂਤਰ ਅਤੇ ਉਲਟੀ। ਰਿਪੋਰਟ ਦੇ ਅਨੁਸਾਰ ਅਪੋਲੋ ਮਿਸ਼ਨ ਤੇ ਗਏ ਪੁਲਾੜ ਯਾਤਰੀਆਂ ਦੁਆਰਾ ਚੰਦਰਮਾ ਤੇ ਮਨੁੱਖੀ ਮਲ ਦੇ ਛਿਆਨਵੇਂ ਥੈਲੇ ਛੱਡ ਦਿੱਤੇ ਗਏ ਹਨ, ਜਿਨ੍ਹਾਂ ਨੂੰ ਉਥੋਂ ਵਾਪਸ ਲਿਆਉਣਾ ਪਵੇਗਾ ਜਾਂ ਨਿਪਟਾਉਣਾ ਪਵੇਗਾ। ਇਸ ਦੇ ਲਈ ਨਾਸਾ ਨੇ ਟੈਕਨੋਲੋਜੀ ਵਿਕਸਿਤ ਕਰਨ ਲਈ ਲੋਕਾਂ ਤੋਂ ਸੁਝਾਅ ਮੰਗੇ ਨੇ। ਇਸ ਚੁਣੌਤੀ ਦਾ ਉਦੇਸ਼ ਚੰਦਰਮਾ ਤੇ ਪਹਿਲਾਂ ਤੋਂ ਮੌਜੂਦ ਗੰਦਗੀ ਨੂੰ ਇਸ ਤਰੀਕੇ ਨਾਲ ਹੈਂਡਲ ਕਰਨਾ ਹੈ ਕਿ ਇਸ ਨੂੰ ਘੱਟ ਤੋਂ ਘੱਟ ਪ੍ਰਦੂਸ਼ਣ ਨਾਲ ਸਾਫ਼ ਕੀਤਾ ਜਾ ਸਕੇ। ਜੋ ਵੀ ਬਿਹਤਰ ਵਿਚਾਰ ਦੇਵੇਗਾ, ਉਸ ਦੇ ਪ੍ਰਸਤਾਵ ਨੂੰ ਅਗਲੇ ਮਿਸ਼ਨ ਲਈ ਵੀ ਵਰਤਿਆ ਜਾਵੇਗਾ। ਨਾਸਾ ਨੇ ਆਪਣੀ ਵੈਬਸਾਈਟ ਤੇ ਕਿਹਾ, ਨਾਸਾ ਟਿਕਾਊ ਪੁਲਾੜ ਖੋਜ ਲਈ ਵਚਨਬੱਧ ਹੈ। ਜਿਵੇਂ ਕਿ ਅਸੀਂ ਭਵਿੱਖ ਦੇ ਮਨੁੱਖੀ ਪੁਲਾੜ ਮਿਸ਼ਨਾਂ ਦੀ ਤਿਆਰੀ ਕਰ ਰਹੇ ਹਾਂ, ਸਾਨੂੰ ਇੱਕ ਗੱਲ ਤੇ ਵਿਚਾਰ ਕਰਨਾ ਚਾਹੀਦਾ ਹੈ ਕਿ ਪੁਲਾੜ ਮਲਬੇ ਦੀ ਮਾਤਰਾ ਨੂੰ ਕਿਵੇਂ ਘਟਾਇਆ ਜਾਵੇ ਅਤੇ ਪੁਲਾੜ ਮਲਬੇ ਨੂੰ ਇਕੱਠਾ, ਪ੍ਰਕਿਰਿਆ ਅਤੇ ਰਿਸਾਈਕਲ ਕਿਵੇਂ ਕੀਤਾ ਜਾਵੇ, ਤਾਂ ਜੋ ਬਹੁਤ ਘੱਟ ਜਾਂ ਬਿਨਾਂ ਕਿਸੇ ਰਹਿੰਦ ਖੂੰਹਦ ਨੂੰ ਧਰਤੀ ਤੇ ਵਾਪਸ ਜਾਣ ਦੀ ਲੋੜ ਪਵੇ।